ਵਿੱਚ ਪੁਲਿਸ ਕਰਮ ਹੰਗਾਮੇ ਦੀਆਂ ਦੀਆਂ ਇਹ ਤਸਵੀਰਾਂ ਪੁਲਿਸ ਮੁਲਾਜ਼ਮਾਂ ਤੇ ਇੱਕ ਪਰਿਵਾਰ ਦੇ ਵਿਚਕਾਰ ਦੀਆਂ ਨੇ। ਤਾਂ ਵੀਡੀਓ ਜਿਹੜੀ ਹੈ ਹੁਣ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਵਿਆਹ ਚੱਲ ਰਿਹਾ ਸੀ, ਵਿਆਹ ਦਾ ਸਮਾਗਮ ਚੱਲ ਰਿਹਾ ਸੀਗਾ ਤੇ ਉਸ ਦੇ ਵਿੱਚ DJ ਲੱਗੇ ਹੋਏ ਸੀ। ਤਾਂ ਕਿਸੇ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ DJ ਬੰਦ ਕਰਵਾਇਆ ਜਾਵੇ ਕਿਉਂਕਿ ਸਮਾਂ ਜ਼ਿਆਦਾ ਹੋ ਗਿਆ ਸੀਗਾ। ਤਾਂ ਪੁਲਿਸ ਜਦੋਂ ਮੌਕੇ ਦੇ ਉੱਤੇ DJ ਬੰਦ ਕਰਵਾਉਣ ਦੇ ਲਈ ਪੁੱਜੀ ਤਾਂ ਉੱਥੇ ਮੌਜੂਦ ਜਿਹੜੇ ਲੋਕ ਸੀਗੇ ਉਹ ਪੁਲਿਸ ਦੇ ਨਾਲ ਬਹਿਸ ਕਰਨ ਲੱਗ ਗਏ, ਗਾਲੀ ਗਲੋਚ ਵੀ ਹੋਈ ਤੇ ਹੱਥੋਂ ਪਾਈ ਵੀ ਜਿਹੜੇ ਕਿ ਉਹ ਪੁਲਿਸ ਦੇ ਨਾਲ ਹੋ ਗਏ, ਜਿਸ ਦੇ ਵਿੱਚ ਪੁਲਿਸ ਕਰਮਚਾਰੀ ਜ਼ਖਮੀ ਵੀ ਹੋਏ। ਤੇ ਕੀ ਕੁਝ ਜਾਣਕਾਰੀ ਦਿੰਦਿਆਂ ਹੋਰ ਦੱਸਿਆ ਜਾ ਰਿਹਾ, ਉਹ ਤੁਹਾਨੂੰ ਸੁਣਾ ਦਿੰਨੇ ਆ।
ਬੋਲ ਹੁਣ, ਬੋਲ, ਬੋਲੋ।
ਫੋਨ ਕਰ ਜਿਹਨੂੰ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ।
ਇੱਕ
ਜਿੱਦਾਂ ਪਹਿਲਾਂ। ਇੱਕ ਮਿੰਟ ਯਾਰ, ਉਹ ਇੱਕ ਮਿੰਟ।
ਓਏ ਹੱਥ ਨਾਲ ਮੈਂ ਵੀਡੀਓ ਬਣਾ ਦੋ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ। ਬੋਲੋ।
ਤੂੰ ਕੌਣ ਹੈ? ਇੱਕ ਮਿੰਟ ਠਹਿਰੋ ਬਾਈ, ਤੂੰ ਕੌਣ ਹੈ?
ਬੋਲੋ।
ਕਿੱਥੋਂ ਆਇਆ?
ਤੂੰ ਬੋਲ।
ਤੂੰ ਕੌਣ ਹੈ?
ਮੈਂ ਭੈਣ ਦਾ ਹੋਰ ਦਿਮਾਗ ਖਰਾਬ ਆ।
ਬਾਹਰ ਚਲਾ, ਬਾਹਰ
ਇੱਕ ਮਿੰਟ, ਬੋਲ ਬੋਲ ਬੋਲ, ਜਲਦੀ ਬੋਲ। ਹੋਰ ਬੋਲ, ਕੀ ਬੋਲਣਾ ਬੋਲ।
ਖੜ ਜਾ, ਖੜ ਜਾ।
ਬੋਲੋ।
ਮੈਂ ਡੀਐਸਪੀ ਨੂੰ ਕਾਲ ਕਰ।
ਕਰਦੇ ਯਾਰ, ਡੀਜੀਪੀ ਨੂੰ ਕਾਲ ਕਰ ਤੂੰ। ਤੂੰ ਕੀ, ਤੂੰ ਕੌਣ ਆ?
ਤੂੰ ਕੌਣ ਹੈ? ਤੂੰ ਕੌਣ? ਤੂੰ ਕੌਣ ਹੈ?
ਓਏ ਕੌਣ ਆ ਯਾਰ? ਮੇਰੇ ਕੋਲ ਛਿੱਤਰ ਨਾ ਖਾ ਲੈ, ਮੈਂ ਦੱਸ ਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿਉਂ ਇੱਧਰ ਆ ਗਿਆ ਯਾਰ? ਚੋਰ ਹੈ ਹੀ ਤੂੰ? ਹੈਂ?
ਹੱਥ ਲਾ, ਹੱਥ ਲਾ, ਤੂੰ ਹੱਥ ਲਾ।
ਤੂੰ ਹੱਥ- ਤੂੰ ਹੱਥ ਤੂੰ ਹੱਥ ਲਾ ਕੇ ਦੱਸ, ਤੂੰ ਹੱਥ ਲਾ ਕੇ ਦੱਸ। ਇੱਕ ਇੱਕ ਵਾਰੀ ਇਦਾਂ ਕਰਕੇ ਦੱਸ ਦੇ, ਹੱਥ ਲਾ ਕੇ ਦੱਸ, ਫਿਰ ਮੈਂ ਦੱਸਦਾ ਤੈਨੂੰ।
ਇੱਕ ਮਿੰਟ ਠਹਿਰ ਜਾ, ਇੱਕ ਮਿੰਟ ਠਹਿਰ ਜਾ ਤੂੰ।
ਹੱਥ ਲਾ ਕੇ ਦੱਸ। ਹਾਂ ਹਾਂ, ਕੋਈ ਗੱਲ ਨੀ, ਚੱਲ ਦੱਸ, ਬੋਲ ਬੋਲ।
ਤੂੰ ਤਾਂ ਹੱਥ ਲਾ, ਤੂੰ ਹੱਥ ਲਾ। ਤੂੰ ਆਏ ਕੀ ਲੈਣ ਇੱਥੇ? ਤੂੰ ਕੀ ਲੈਣਾ ਇੱਥੇ?
ਤੈਨੂੰ ਮੈਂ ਦੱਸਦਾ ਕੀ ਲੈਣਾ ਆ, ਤੈਨੂੰ ਮੈਂ ਦੱਸਦਾ, ਉਹ ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਦੱਸਦਾ ਕੀ ਲੈਣਾ ਆ।
ਦੱਸ ਫਿਰ, ਖੜੇ ਇੱਥੇ, ਦੱਸ ਕੀ ਲੈਣਾ? ਦੱਸ ਫਿਰ, ਕਰਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸ ਕੀ ਲੈਣਾ ਤੂੰ ਇੱਥੇ?
ਤੈਨੂੰ ਤੈਨੂੰ ਮੈਂ ਦੱਸਦਾ ਕੀ ਲੈਣਾ ਆ।
ਜਾ ਲੈ, ਜੋ ਲੈਣਾ ਲੈ ਆ। ਲੈਣਾ ਕੁਛ? ਤੂੰ ਹੱਥ ਲਾ, ਆ ਜਾ, ਕੁਛ ਲੈਣਾ ਤਾਂ ਆ ਜਾ ਬਾਹਰ।
ਓਏ ਇੱਧਰ ਆ ਯਾਰ, ਹੈਲੋ, ਕਿੱਥੇ ਜਾਣ ਡਿਆ ਭਾਲੀ?
ਨਹੀਂ ਵਿਪੁਲ ਵੀਰ, ਇੱਥੇ ਕਰ, ਵਿਪੁਲ ਵੀਰ ਇੱਥੇ ਕਰ।
ਕਿੱਥੇ ਜਾਣ ਡਿਆ ਤੂੰ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਇੱਧਰ ਆ ਜਾ, ਇੱਧਰ ਆ ਜਾ।
ਤੂੰ ਬਾਹਰ ਆ ਜਾ।
ਕਿਉਂ?
ਤੈਨੂੰ ਤੂੰ ਹੀ ਕਰਕੇ ਗੱਲ ਕਰੂੰਗਾ। ਤੂੰ ਹੱਥ ਲਾ ਪਹਿਲਾਂ, ਤੂੰ ਤਾਂ ਹੱਥ ਲਾ, ਤੈਨੂੰ ਪਤਾ ਨਹੀਂ ਕੌਣ ਹੈ ਆਪਾਂ।
ਮੈਂ ਨਹੀਂ ਜਾਣਦਾ ਤੈਨੂੰ ਯਾਰ।
ਤੂੰ ਕੌਣ ਹੈ?
ਤੂੰ ਕੌਣ ਆ?
ਓਏ ਓਏ ਓਏ।
ਨਾਮ ਤੋਂ ਅ, ਇਹਨਾਂ ਨੇ ਕਾਲ ਕੀਤੀ ਸੀ ਕਿ ਇੱਕ ਇੱਥੇ ਪੈਲੇਸ ਹੈ ਲੋਕਲ, ਉੱਥੇ ਜਿਹੜਾ ਇੱਕ DJ ਚੱਲ ਰਿਹਾ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਲੇਟ ਨਾਈਟ DJ ਦੀ ਪਰਮਿਸ਼ਨ ਨਹੀਂ ਹੈ ਤੇ ਡੀਸੀ ਸਾਹਿਬ ਦੇ ਆਲਰੇਡੀ ਆਰਡਰਸ ਹੈ। ਉਹਦੇ ਬਾਅਦ ਸਾਡੀ ਉੱਥੇ ਈਆਰਬੀ ਨੰਬਰ ਚਾਰ ਜਿਹੜੀ ਮੌਕੇ ਤੇ ਪਹੁੰਚੀ ਸੀ ਅ, ਇਸ ਪੂਰੀ ਸਿਚੁਏਸ਼ਨ 'ਚ ਐਕਸ਼ਨ ਕਰਨ ਲਈ। ਉਹਦੇ ਬਾਅਦ ਮੌਕੇ ਤੇ ਜਦੋਂ ਪੁੱਜੇ ਤੇ ਉੱਥੇ ਉਹਨਾਂ ਨੇ ਵੈਰੀਫਾਈ ਕੀਤਾ ਕਿ ਉੱਥੇ DJ ਚੱਲਾ ਸੀ ਉਸ ਪ੍ਰਾਈਵੇਟ ਜਿਹੜਾ ਮੈਰਿਜ ਪੈਲੇਸ ਹੈ ਉੱਥੇ। ਉਹਨਾਂ ਨੇ ਉਹਨਾਂ ਨੂੰ ਰੋਕਣ ਲਈ ਕਿਹਾ, ਪਰ ਜਿਨ੍ਹਾਂ ਦੇ ਉੱਥੇ ਫੰਕਸ਼ਨ ਵੀ ਹੋ ਰਿਹਾ ਸੀ, ਉਹ ਵੀ ਨਾਲ ਜਿਹੜੇ ਆ ਬੰਦੇ ਅ, ਉਲਝ ਪਏ। ਉਹਦੇ ਬਾਅਦ ਸਾਡੇ ਮੁਲਾਜ਼ਮ ਨਾਲ ਕੁੱਟਮਾਰ ਵੀ ਹੋਈ ਤੇ ਗਾਲੀ ਗਲੋਚ ਵੀ ਉੱਥੇ ਕਾਫੀ ਹੋਇਆ। ਤੇ ਇਹਦੇ ਬਾਅਦ ਆਪਾਂ ਇਮੀਡੀਏਟ ਸੰਗਿਆਨ ਲੈਂਦੇ ਹੋਏ ਅ, ਪੂਰਾ ਜਿਹੜੇ ਫੈਕਟਸ ਵੈਰੀਫਾਈ ਕਰਨ ਤੋਂ ਬਾਅਦ ਇਹ- ਇਹਦੇ 'ਚ ਐਫ ਆਈ ਆਰ ਨੰਬਰ ਤੇਰਾਂ ਡਿਵੀਜ਼ਨ ਨੰਬਰ ਦੋ ਪੁਲਿਸ ਸਟੇਸ਼ਨ ਜਿਹੜੀ ਦਰਜ ਕੀਤੀ ਹੈ ਅੰਡਰ ਸੈਕਸ਼ਨ ਇੱਕ ਸੌ ਬੱਤੀ, ਦੋ ਸੌ ਇੱਕੀ, ਦੋ ਸੌ ਇੱਕੀ ਇੱਕ, ਇੱਕ ਸੌ ਨੱਬੇ, ਦੋ ਸੌ ਤੇਈ, ਤਿੰਨ ਸੌ ਇਕਵੰਜਾ ਤਿੰਨ ਬੀਐਨਐਸ ਦੀ। ਜਿਹੜੀ ਇਹਦੇ ਪੈਰਲਲ ਪੁਰਾਣੀ ਆਈਪੀਸੀ ਦੀ ਧਾਰਾ ਸੀ, ਉਹ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਤਿੰਨ ਸੌ ਤੀਹ, ਇੱਕ ਸੌ ਉਣੰਜਾ, ਇੱਕ ਸੌ ਅਠਾਸੀ, ਪੰਜ ਸੌ ਛੇ ਸੀ। ਇਹਦੇ ਵਿੱਚ ਆਪਾਂ ਟੋਟਲ ਤਿੰਨ ਜਿਹੜੇ ਬੰਦੇ ਆ ਉਹ ਬਾਈ ਨੇਮ ਕੀਤੇ ਆ। ਇਹਦੇ 'ਚ ਇੱਕ ਮਾਨਵ ਮਹਾਜਨ ਸਨ ਆਫ ਵਿਨੇ ਮਹਾਜਨ ਹੈ, ਦੂਸਰਾ ਇੱਕ ਜਿਹੜਾ ਪ੍ਰਾਈਵੇਟ ਜਿਹੜਾ ਇਹ ਪੈਲੇਸ ਆ ਉਹਦਾ ਓਨਰ ਹੈ ਉਹਦਾ, ਇੱਕ ਤੀਸਰਾ ਜਿਹੜਾ ਪ੍ਰਾਈਵੇਟ ਪੈਲੇਸ ਦਾ ਮੈਨੇਜਰ ਹੈ। ਇਸ ਤੋਂ ਇਲਾਵਾ ਅ, ਪੰਜ ਕੁ ਬੰਦੇ ਅਣਪਛਾਤੇ ਆ। ਤੇ ਅ, ਇਹ ਜਿਹੜੇ ਅ, ਜਿਨ੍ਹਾਂ ਨੇ ਇਹਦੇ ਵਿੱਚ ਮੁਲਾਜ਼ਮਾਂ ਨਾਲ ਕੁੱਟਮਾਰ ਕੀਤੀ, ਗਾਲੀ ਗਲੋਚ ਕੀਤਾ ਤੇ ਉਹਨਾਂ ਨੂੰ ਡਿਊਟੀ 'ਚ ਵਿਘਨ ਪੈਦਾ ਕੀਤਾ, ਉਹਨਾਂ ਸਾਰਿਆਂ ਦੇ ਖਿਲਾਫ ਆਪਾਂ ਜਿਹੜਾ ਇਹ ਮੁਕੱਦਮਾ ਦਰਜ ਕੀਤਾ। ਇਹਦੇ ਬਾਅਦ ਆਪਾਂ ਹੁਣ ਟੀਮਸ ਬਣਾ ਕੇ ਇਹਨਾਂ ਦੇ ਰੇਡ ਕਰਾਂਗੇ, ਇਹਨਾਂ ਨੂੰ ਅਰੈਸਟ ਕਰਾਂਗੇ। ਤੇ ਇਹਦੇ ਵਿੱਚ ਅ, ਮੈਂ ਇੱਕ ਬੜਾ ਸਟਰੋਂਗ ਮੈਸੇਜ ਦੇਣਾ ਚਾਹੁੰਦਾ। ਮਾਨਯੋਗ ਐਸਐਸਪੀ ਸਾਹਿਬ ਨੇ ਅ, ਇਹਦੇ ਵਿੱਚ ਡਾਇਰੈਕਸ਼ਨਸ ਸਾਨੂੰ ਦਿੱਤੀਆਂ ਹੈ ਕਿ ਵੀ ਕੋਈ ਵੀ ਮੈਰਿਜ ਪੈਲੇਸ ਜਿਹੜਾ ਦਿੱਤੇ ਹੋਏ ਟਾਈਮ ਤੋਂ ਬਾਅਦ ਜਿਹੜਾ ਡੀਸੀ ਸਾਹਿਬ ਵੱਲੋਂ ਆਰਡਰ ਜਾਰੀ ਹੋਏ ਆ, ਉਹਦੀ ਵਾਇਲੇਸ਼ਨ ਨਹੀਂ ਕਰੂਗਾ ਤੇ ਲੇਟ ਨਾਈਟ ਜਿਹੜਾ DJ ਵਗੈਰਾ ਵਜਾਣਾ ਉਹ ਅ, ਅ, ਮਤਲਬ ਉਹਨਾਂ ਆਰਡਰਸ ਦੀ ਉਲੰਘਣਾ ਹੈ। ਤੇ ਉਹਦੇ ਬਾਅਦ ਅ, ਜਦੋਂ ਪੁਲਿਸ ਪਾਰਟੀ ਕਿਤੇ ਆ ਜਾਂਦੀ ਹੈ ਤੇ ਉਹਦੇ ਬਾਅਦ ਉਹਨਾਂ ਦੀ ਗੱਲ ਨਹੀਂ ਮੰਨਣਾ ਹੈ ਤੇ ਹੋਰ ਵੀ ਵੱਡਾ ਅ, ਜਿਹੜਾ ਇਹ ਅਪਰਾਧ ਹੈ, ਕਿਉਂਕਿ ਇਸ ਕੇਸ 'ਚ ਜਿਹੜੀ ਕੰਪਲੇਨੈਂਟ ਹੈ ਲੇਡੀ, ਉਹ ਲਾਗੇ ਰਹਿਣ ਵਾਲੀ, ਉਹਨਾਂ ਨੂੰ ਡਿਸਟਰਬੈਂਸ ਹੋ ਰਹੀ ਸੀ ਕਿ ਇੱਕ ਵੱਜ ਕੇ ਬਵੰਜਾ ਮਿੰਟ ਤੇ ਉਹਨਾਂ ਨੇ ਕੰਪਲੇਂਟ ਕੀਤੀ ਸੀ ਸਵੇਰੇ ਉਸ ਦਿਨ। ਤੇ ਤੁਸੀਂ ਸੋਚ ਸਕਦੇ ਹੋ ਕਿ ਤਕਰੀਬਨ ਦੋ ਵਜੇ ਦੇ ਲਾਗੇ ਛਾਗੇ DJ ਉੱਚੀ ਆਵਾਜ਼ 'ਚ ਚੱਲ ਰਿਹਾ ਸੀ ਤੇ ਲਾਗੇ ਛਾਗੇ ਕਿੰਨੀ ਡਿਸਟਰਬੈਂਸ ਹੋਏਗੀ ਕਿ ਆਮ ਲੋਕ ਅ, ਪੁਲਿਸ ਨੂੰ ਇੱਕ ਸੌ ਬਾਰਾਂ ਤੇ ਕੰਪਲੇਂਟ ਕਰ ਰਹੇ ਸੀ। ਤੇ ਮੇਰੀ ਇਹ ਬੜੀ ਸਖਤ ਹਦਾਇਤ ਹੈ, ਜਿੰਨੇ ਵੀ ਇਹ ਮੈਰਿਜ ਪੈਲੇਸਿਸ ਦੇ ਓਨਰਸ ਹੈ, ਇਹ ਇਨਸ਼ੋਰ ਕਰਨ ਜਦੋਂ ਵੀ ਫੰਕਸ਼ਨ ਹੁੰਦਾ ਹੈ, ਉਹਦੇ ਬਾਅਦ ਪ੍ਰਿਸਕ੍ਰਾਈਬ ਟਾਈਮ ਲਿਮਿਟ ਤੋਂ ਬਾਅਦ ਜਿਹੜਾ ਉਹ ਆਪਣਾ DJ ਵਗੈਰਾ ਨਾ ਵਜਾਉਣ, ਤਾਂ ਕਿ ਲਾਗੇ ਦੇ ਜਿਹੜੇ ਲੋਕ ਆ ਉਹਨਾਂ
ਹੰਗਾਮੇ ਦੀਆਂ ਇਹ ਤਸਵੀਰਾਂ ਪੁਲਿਸ ਮੁਲਾਜ਼ਮਾਂ ਤੇ ਇੱਕ ਪਰਿਵਾਰ ਦੇ ਵਿਚਕਾਰ ਦੀਆਂ ਨੇ, ਤਾਂ ਵੀਡੀਓ ਜਿਹੜੀ ਹੈ ਹੁਣ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਵਿਆਹ ਚੱਲ ਰਿਹਾ ਸੀ, ਵਿਆਹ ਦਾ ਸਮਾਗਮ ਚੱਲ ਰਿਹਾ ਸੀਗਾ ਤੇ ਉਸ ਦੇ ਵਿੱਚ DJ ਲੱਗੇ ਹੋਏ ਸੀ, ਤਾਂ ਕਿਸੇ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ DJ.